ਨਾਲ
ਜਵਾਕ ਮਰਵਾਤਾ ਮੇਰਾ ਇਹਨੇ।
ਮਾਤਾ ਚੁੱਪ ਹੋ ਜਾ। ਪਾਣੀ ਲਿਆਈ ਯਾਰ।
ਸਾਨੂੰ।
ਜੇ ਹੁਣ ਬੂਟਾ ਸਿੰਘ ਦੇ ਲਾਲਚ ਦੇ ਵਿੱਚ ਨਾ ਆਉਂਦਾ, ਨਾ ਮੁੰਡਾ ਇੱਥੇ ਆਉਂਦਾ, ਨਾਲੇ ਜ਼ਮੀਨ ਬਚ ਜਾਂਦੀ, ਪੈਸੇ ਬਚ ਜਾਂਦੇ, ਮੁੰਡਾ ਬਚ ਜਾਂਦਾ।
ਨਾ ਇੱਥੇ ਆਉਂਦਾ। ਹਾਂ, ਨਾਲੇ ਬਚ ਜਾਂਦਾ।
ਉਹ ਬੂਟਾ ਸਿੰਘ ਦੇ ਪਿੱਛੇ ਲੱਗ ਗਿਆ, ਜ਼ਮੀਨ ਵੀ ਗਈ ਹੱਥੋਂ, ਪੈਸੇ ਵੀ ਗਏ।
ਪੈਸੇ ਵੀ ਗਏ, ਜਵਾਕ ਵੀ ਗਿਆ।
ਪੈਸਿਆਂ ਦਾ ਤਾਂ ਸਰ ਜਾਣਾ, ਸੋਹਣਾ ਸੁਨੱਖਾ ਮੁੰਡਾ।
ਮੁੰਡਾ ਸੀ। ਨਾਲ ਦੇ ਮੁੰਡਿਆਂ ਨੇ ਮਾਰਤਾ, ਲੱਤਾਂ ਬਾਹਾਂ ਬੰਨ੍ਹ ਕੇ ਉਹਦੀਆਂ।
ਅੱਛਾ, ਨਾਲ ਦੇ ਮੁੰਡਿਆਂ ਨੇ?
ਨਾਲ ਦੇ ਮੁੰਡਿਆਂ ਨੇ। ਜਿਹੜੇ ਨਾਲ ਦੇ ਮੁੰਡੇ ਉਹਨੂੰ ਲੈ ਗਏ ਉੱਥੇ ਸਿਵੇ 'ਚ ਲਿਆਏ। ਇਕੱਲਾ ਹੀ ਸੀ ਮੇਰਾ ਜਵਾਕ। ਤੇਰੇ ਵਰਗਾ ਸੋਹਣਾ ਸੀ ਭਾਈ, ਬਹੁਤ ਸੋਹਣਾ ਸੀ, ਸਿਆਣਾ ਬਹੁਤ ਸੀ, ਬੀਏ ਕਰੀ ਵੀ ਸੀ।
ਹੁਣ ਮੈਂ ਕੋਈ ਆਪਦੇ ਕੋਲੋਂ ਜੋੜ ਕੇ ਤਾਂ ਗੱਲ ਸੁਣਾਉਣ ਨਹੀਂ ਲੱਗਿਆ ਇੱਥੇ। ਮੈਂ ਹੁਣ ਪਿੰਡ ਦੇ ਵਿੱਚ ਬੈਠਾ, ਜੇ ਬੰਦਾ ਸੱਚਾ ਸੀ ਜਦ ਪਿੰਡ ਦੇ ਵਿੱਚ ਆਵੇ।
ਝੂਠੀਆਂ ਸੌਹਾਂ ਭਾਈ ਇਹ ਖਾ ਜਾਂਦਾ, ਮੀਟ ਇਹ ਖਾਂਦਾ, ਸ਼ਰਾਬ ਇਹ ਪੀਂਦਾ। ਸਾਨੂੰ ਤਾਂ ਇਹਨੇ ਇਹੋ ਜਿਹੇ ਜਾਲ ਦੇ ਵਿੱਚ ਆਦੇ ਚਾਹੇ ਫਸਾਇਆ ਵੀ ਚੱਲ ਐਡਾ।
ਪੱਖੋ ਕਲਾਂ ਦਾ ਇਹ ਬੰਦਾ, ਤੇ ਪੱਖੋ ਕਲਾਂ ਦੇ ਨਗਰ ਦੇ ਸਾਹਮਣੇ ਬੇਨਤੀ ਆ ਕਿ ਇਹ ਬੰਦੇ ਨੂੰ ਨੱਥ ਪਾਓ। ਸਾਰੀ ਸਿੱਖ ਕੌਮ ਦੇ ਅੱਗੇ ਬੇਨਤੀ ਆ ਕਿ ਇਹ ਬੰਦੇ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਆ। ਪਿੰਡ ਨੂੰ ਮੈਂ ਬੇਨਤੀ ਤਾਂ ਕਰਦਾ ਕਿ ਇੱਕ ਬੰਦੇ ਦੇ ਨਾਲ ਸਾਰੇ ਪਿੰਡ ਦਾ ਨਾਂ ਬਦਨਾਮ ਹੁੰਦਾ ਭਾਈ। ਤੁਹਾਨੂੰ ਪਤਾ ਹੀ ਆ ਕਿ ਬੂਟਾ ਸਿੰਘ ਦੇ ਪਿੰਡ ਆਏ ਹੋਏ ਆ ਤੇ ਇਸ ਬੰਦੇ ਦੀਆਂ ਇਹੋ ਜਿਹੀਆਂ ਕਰਤੂਤਾਂ ਨੇ ਨਾ, ਆਪ ਨੂੰ ਸ਼ਰਮ ਆਉਂਦੀ ਆ ਵੀ ਕੀ ਦੱਸੀਏ ਯਾਰ ਸੋਸ਼ਲ ਮੀਡੀਆ ਦੇ ਉੱਤੇ ਆ ਕੇ। ਜਿਵੇਂ ਪਿੰਡ ਦੇ ਵਿੱਚ ਸੁਣਨ ਨੂੰ ਮਿਲਦਾ, ਕਹਿੰਦੇ ਵੀ ਦਾਰੂ ਪੀਂਦਾ ਰਹਿੰਦਾ ਸੀ, ਬੁੱਕਲ 'ਚ ਜਨਾਨੀ ਬਿਠਾਈ ਹੁੰਦੀ ਸੀ। ਹੈਂ, ਅੰਮ੍ਰਿਤ ਛਕਿਆ ਹੋਇਆ ਬੰਦੇ ਦੇ ਚਿੱਟੀ ਦਾੜ੍ਹੀ ਆਈ ਆ, ਤਾਂ ਵੀ ਪਤਾ ਨਹੀਂ ਕਿਉਂ ਨਹੀਂ ਸ਼ਰਮ ਹੈਗੀ ਇਹਨੂੰ। ਤੇ ਹੁਣ ਵੀ ਮੈਂ ਇਹਦੇ ਪਿੰਡ ਦੇ ਵਿੱਚ ਬੈਠਾ, ਨਾਲ ਮੇਰੇ ਮਾਤਾ ਜੀ ਬੈਠੇ ਆ। ਮਾਤਾ ਜੀ ਨੇ ਸਾਰੀ ਜ਼ਮੀਨ ਵੇਚਤੀ, ਠੀਕ ਆ, ਜ਼ਮੀਨ ਵੇਚ ਕੇ ਬੂਟਾ ਸਿਉਂ ਨੂੰ ਪੈਸੇ ਦਿੱਤੇ ਤੇ ਬੂਟਾ ਸਿਉਂ ਨੂੰ ਇੰਨੀ ਸ਼ਰਮ ਨਹੀਂ ਹੈਗੀ, ਪਿੰਡ ਦੇ ਜਵਾਕਾਂ ਨਾਲ ਵੀ ਠੱਗੀਆਂ ਮਾਰ ਗਿਆ। ਚਲੋ ਮੈਂ ਆਪ ਨਹੀਂ ਦੱਸਦਾ, ਮੈਂ ਮਾਤਾ ਜੀ ਦੇ ਮੂੰਹੋਂ ਸਾਰੀ ਜ਼ੁਬਾਨੀ ਤੁਹਾਨੂੰ ਸੁਣਾਉਣਾ ਵੀ ਕਿਵੇਂ ਬੂਟਾ ਸਿਉਂ ਨੇ ਮਾਤਾ ਜੀ ਦੇ ਨਾਲ ਠੱਗੀ ਮਾਰੀ। ਮਾਤਾ ਜੀ, ਸਾਰੀ ਗੱਲ ਨਾ ਸ਼ੁਰੂ ਤੋਂ ਦੱਸਿਓ ਮਾੜਾ ਜਿਹਾ।
ਹਾਂ ਬਿੱਲੋ, ਮੈਨੂੰ ਇਹਨੇ ਘਰੇ ਬੁਲਾ ਕੇ ਨਾ ਆਪਦੇ ਘਰੇ ਸੱਦ ਕੇ ਸਾਨੂੰ ਪੂਰਾ ਗੁੰਮਰਾਹ ਕਰਕੇ ਮੇਰੇ ਮੁੰਡੇ ਨੂੰ ਇਹ ਪਹਿਲਾਂ ਸਾਡੇ ਨਾਲ ਗੱਲ ਕਰਨ ਤੋਂ ਵੀ ਪਹਿਲਾਂ ਉਲਝਾਈ ਬੈਠਾ ਸੀਗਾ ਜਵਾਕ ਨੂੰ, ਮੇਰੇ ਗਗਨਦੀਪ ਨੂੰ।
ਹਾਂਜੀ, ਹਾਂਜੀ।
ਉਹਦਾ ਨਾਂ ਸੇਵਕ ਆ, ਸ਼ਕਤੀਮਾਨ ਵੀ ਕਹਿ ਦਿੰਦੇ ਆ ਪਿੰਡ ਦੇ ਵਿੱਚ।
ਹਾਂਜੀ।
ਉਹਨੂੰ ਕਹਿੰਦਾ ਵੀ ਤੂੰ ਇੱਥੋਂ ਆ ਜਾ, ਮਲੇਸ਼ੀਆ ਦੇ ਵਿੱਚ ਕੁਛ ਨਹੀਂ ਰੱਖਿਆ, ਤੈਨੂੰ ਮੈਂ ਬਾਹਰ ਕੈਨੇਡਾ 'ਚ ਤੋਰ ਦਿੰਦਾ ਸਿਰਫ 18 ਲੱਖ ਦੇ ਵਿੱਚ।
18 ਲੱਖ। ਤੁਹਾਡਾ ਮੁੰਡਾ ਪਹਿਲਾਂ ਮਲੇਸ਼ੀਆ ਗਿਆ ਸੀਗਾ?
ਮਲੇਸ਼ੀਆ 'ਚ ਗਿਆ ਹੋਇਆ ਸੀ ਭਾਈ 3 ਸਾਲ ਦਾ।
3 ਸਾਲ ਦਾ। ਉਹਨੂੰ ਫੋਨ ਲਾ ਕੇ ਕਹਿੰਦਾ ਵੀ ਤੂੰ ਵਾਪਸ ਆ ਜਾ, ਵੀ 18 ਲੱਖ 'ਚ ਤੈਨੂੰ ਮੈਂ ਕੈਨੇਡਾ
ਕੈਨੇਡਾ ਹੀ ਭੇਜ ਦਿੰਦਾ ਕਹਿੰਦਾ ਮੈਂ ਪੱਕੇ ਤੌਰ ਤੇ ਹੀ ਬਸ।
ਹਾਂਜੀ।
ਆਪਣੀ ਕਹਿੰਦਾ ਤੇਰੇ ਪਿਓ ਨਾਲ ਮੇਰੀ ਲਿਹਾਜ਼ ਆ, ਆਪਾਂ ਇੱਕ ਭਾਂਡੇ 'ਚ ਖਾਧਾ ਵਾਧਾ। ਉਹ ਕਹਿੰਦਾ ਵੀ ਹਾਂ ਵੀ ਠੀਕ ਆ ਚਾਚਾ। ਉਹਨੇ ਮੈਨੂੰ ਫੋਨ ਲਾ ਲਿਆ, ਕਹਿੰਦਾ ਮੰਮੀ ਮੈਨੂੰ ਬੂਟਾ ਐਂ ਕਹਿੰਦਾ, ਮੈਂ ਉਹਨੂੰ ਸਾਰੇ ਪ੍ਰੂਫ ਸੈਂਡ ਕਰਤੇ, ਮੈਂ ਉਹਨੂੰ ਆਪਦਾ ਪਾਸਪੋਰਟ ਵੀ ਭੇਜਤਾ ਤੇ ਫੋਟੋਆਂ ਵੀ ਭੇਜਤੀਆਂ, ਤੂੰ ਉਹਨਾਂ ਦੇ ਘਰੇ ਜਾ ਆ। ਮੈਂ ਜਦੋਂ ਉਹਨਾਂ ਦੇ ਘਰੇ ਗਈ ਭਈ ਇਹਨੇ ਮੈਨੂੰ ਐਂ ਉਲਝਾ ਲਿਆ, ਕਿਸੇ ਕੋਲੇ ਭਾਬੀ ਗੱਲ ਨਹੀਂ ਕਰਨੀ।
ਹਾਂ।
ਤੁਸੀਂ ਐਂ ਕਰੋ, ਮੈਨੂੰ ਤੁਸੀਂ 2 ਲੱਖ ਰੁਪਇਆ ਦਿਓ, ਮੈਂ ਕਾਗਜ਼ ਤਿਆਰ ਕਰਾਵਾਂ।
ਠੀਕ।
ਮੈਂ ਕਿਹਾ ਮੇਰੇ ਕੋਲ ਤਾਂ ਕੁਛ ਵੀ ਨਹੀਂ, 2 ਲੱਖ ਮੈਂ ਤੈਨੂੰ ਕਿੱਥੋਂ ਦੇਵਾਂ? ਫੇਰ ਇਹਨੂੰ ਮੈਨੂੰ ਭੇਚਲ ਕੇ ਮੇਰੇ ਨਾਲ ਜਾ ਕੇ, ਨਾਲ ਮੇਰੇ ਉਹਨਾਂ ਦਾ ਮੁੰਡਾ ਵਕੀਲ ਹੈ, ਉਹਨੂੰ ਮੈਂ ਵਾਹਣ ਭਾਈ ਆਵਦਾ ਦਿੱਤਾ।
ਹਾਂਜੀ।
ਵਾਹਣ ਦੇ ਕੇ ਇਹਨੂੰ ਮੈਂ 2 ਲੱਖ ਰੁਪਇਆ ਦੇਤਾ।
ਸਾਰਿਆਂ ਦੇ ਸਾਹਮਣੇ ਹੀ। ਦੇ ਕੇ ਇਹਨੂੰ 2 ਲੱਖ ਰੁਪਈਆ, ਮੇਰੇ ਕੋਲੇ ਲਿਖਤ ਵੀ ਪਈ ਆ। ਤੇ ਬਸ ਅਸੀਂ ਘਰੇ ਆ ਗਏ ਤੇ ਚੌਥੇ ਦਿਨ ਇਹ ਬੰਦਾ ਉਹ ਕਿਹੜੇ 2 ਲੱਖ ਰੁਪਈਆ, 2 ਲੱਖ ਰੁਪਈਏ ਚ ਕਿਵੇਂ ਵਗ ਜੂ? ਹਜੇ ਸਾਥੋਂ ਹੋਰ ਮੰਗੇ, ਕਹਿੰਦਾ 18 ਲੱਖ ਰੁਪਈਆ ਪੂਰਾ ਕਰੋ।
ਅੱਛਾ, ਵੀ ਪਹਿਲਾਂ ਹੀ ਦਓ 18 ਲੱਖ।
ਹਾਂ, ਪਹਿਲਾਂ ਹੀ ਦਿਓ 18 ਲੱਖ ਰੁਪਈਆ ਕਹਿੰਦਾ, ਫੇਰ ਮੈਂ ਕਹਿੰਦਾ ਉੱਥੋਂ ਭੇਜ ਸਕਦਾ ਉਹਨੂੰ। ਜਦੋਂ ਜਵਾਕ ਆ ਗਿਆ ਬਸ ਭਾਈ ਫਿਰ ਤਾਂ ਇਹ ਮੁੱਕਰ ਹੀ ਗਿਆ ਜਵਾਕ ਵਿਚਾਰਾ, ਉਹਦੀ ਆ ਗਿਆ ਚੌਥੇ ਪੰਜਵੇਂ ਦਿਨ ਹੀ, ਉਹਦਾ ਇੰਨਾ ਬੁਰਾ ਹਾਲ ਹੋਇਆ, ਕਹਿੰਦਾ ਮੰਮੀ ਠੱਗੀ ਮਾਰ ਗਿਆ ਆਪਣੇ ਨਾਲ, ਠੱਗੀ ਮਾਰ ਗਿਆ। ਮੇਰਾ ਮੁੰਡਾ ਦਾਰੂ ਇਹਨੇ ਪੀਣ ਲਾਤਾ ਵਿਚਾਰਾ ਟੈਨਸ਼ਨ ਦੇ ਵਿੱਚ ਹੀ।
ਉਹ ਟੈਨਸ਼ਨ ਦੇ ਵਿੱਚ ਹੀ ਜਦੋਂ ਹੁਣ ਜਵਾਕ ਨੂੰ ਹੁੰਦਾ ਨਾ ਵੀ ਸਾਰਾ ਕੁਝ ਮੇਰੀ ਮਾਂ ਨੇ ਵੇਚਤਾ, ਪੈਸੇ ਵੀ ਗਏ, ਜ਼ਮੀਨ ਵੀ ਗਈ, ਬਸ ਟੈਨਸ਼ਨ ਦੇ ਵਿੱਚ ਹੀ ਮੁੰਡਾ।
ਹਾਂ ਹਾਂ, ਪੈਸੇ ਵੀ ਗਏ, ਜ਼ਮੀਨ ਵੀ ਗਈ ਸਾਡੀ। ਹਾਂ, ਤੇ ਫਿਰ ਇਹ ਸਾਨੂੰ ਇਹ ਕਿ ਬਹੁਤ ਅਸੀਂ ਘੜੀਸਿਆ ਭਾਈ, ਇਹ ਘੜੀਸ ਘੜੂਸ ਕੇ ਫਿਰ ਅਸੀਂ ਇਹਨੂੰ ਪਹਿਲਾਂ ਤਪੇ ਸੱਦਿਆ, ਫਿਰ ਇਹਨੂੰ ਬਰਨਾਲੇ ਸੱਦਿਆ, ਫਿਰ ਇਹਨੂੰ ਰੂੜੇ ਕੀ ਸੱਦਿਆ।
ਹੂੰ ਹਾਂ
ਇਹਨੇ ਉਹਦੇ ਹੁੰਦੇ ਤੋਂ ਸਾਨੂੰ 1.5 ਲੱਖ ਰੁਪਈਆ ਤਾਂ ਦੇਤਾ, 50,000 60,000 ਸਾਡਾ ਫਿਰ ਵੀ ਲੈ ਕੇ ਕਹਿੰਦਾ ਮੈਂ ਭਾਬੀ ਚੌਥੇ ਦਿਨ ਨੂੰ 4 ਦਿਨ ਖੜ ਜਾਓ, ਚੌਥੇ ਨੂੰ ਤੁਹਾਡੇ ਘਰੇ ਹੀ ਫੜਾ ਜੂ, ਰੌਲਾ ਨਾ ਪਾਓ, ਬਸ ਚੁੱਪ ਹੀ ਕਰ ਜਾਓ।
ਹੂੰ ਹੂੰ
ਅਸੀਂ ਚੁੱਪ ਹੀ ਕਰ ਗਏ, ਅਸੀਂ ਉਡੀਕੀ ਗਏ 3 ਦਿਨ 4 ਦਿਨ, ਕਿਹੜਾ ਤਾਂ ਦੂਜੇ ਦਿਨ ਹੀ ਭੱਜ ਗਿਆ ਲੈ ਕੇ ਰਾਤ ਨੂੰ ਸਮਾਨ ਸਾਰਾ ਕੁਛ। ਇਹਦੀ ਵਜ੍ਹਾ ਨਾਲ ਜੇ ਸਾਡਾ ਮੁੰਡਾ ਉੱਥੋਂ ਆਇਆ ਤਾਂ ਸਾਡੇ ਮੁੰਡੇ ਦੀ ਮੌਤ ਹੋ ਗਈ।
ਹੂੰ ਟੈਨਸ਼ਨ ਦੇ ਵਿੱਚ ਹੀ।
ਉਹਦੀ ਮੌਤ ਕਿਵੇਂ ਹੋ ਗਈ? ਨਹੀਂ, ਟੈਨਸ਼ਨ ਦੇ ਵਿੱਚ ਨਹੀਂ, ਉਹ ਨਾਲ ਦੇ ਮੁੰਡਿਆਂ ਨੇ ਮਾਰਤਾ ਲੱਤਾਂ ਬਾਹਾਂ ਬੰਨ੍ਹ ਕੇ ਉਹਦੀਆਂ।
ਅੱਛਾ, ਨਾਲ ਦੇ ਮੁੰਡਿਆਂ ਨੇ।
ਹਾਂ, ਨਾਲ ਦੇ ਮੁੰਡਿਆਂ ਨੇ, ਜਿਹੜੇ ਨਾਲ ਦੇ ਮੁੰਡੇ ਉਹਨੂੰ ਲੈ ਕੇ ਉੱਥੇ ਸਿਵੇ 'ਚ ਲਿਆਏ।
ਹਾਂਜੀ ਹਾਂਜੀ ਹਾਂਜੀ।
ਇਕੱਲਾ ਹੀ ਸੀ ਮੇਰਾ ਜਵਾਕ, ਤੇਰੇ ਵਰਗਾ ਸੋਹਣਾ ਸੀ ਭਾਈ, ਬਹੁਤ ਸੋਹਣਾ ਸੀ, ਸਿਆਣਾ ਬਹੁਤ ਸੀ, BA ਕਰੀ ਵੀ ਸੀ ਮਾਸਟੂਆਂ ਨੇ, 12 ਤਾਂ ਇੱਥੇ, ਪਲੱਸ 2 ਤਾਂ ਇੱਥੇ ਪੜਿਆ ਸੀਗਾ ਤੇ ਸਮਝਦਾਰ ਬਹੁਤ ਸੀ, ਸਿਆਣਾ ਬਹੁਤ ਸੀ ਵਿਚਾਰਾ। ਉਵੇਂ ਇਹਨਾਂ ਦੇ ਮਗਰ ਲਾ ਕੇ ਬਸ ਵਿਚਾਰਾ ਵਗ ਗਿਆ ਉਹਨਾਂ ਦੇ ਨਾਲ। ਉੱਥੇ ਉਹਨਾਂ ਨੇ ਲੱਤਾਂ ਬੰਨ੍ਹ ਲਈਆਂ, ਬਾਹਾਂ ਬੰਨ੍ਹ ਲਈਆਂ, ਬਸ ਬਾਕੀ ਦਾ ਉਹਦੇ ਟੀਕੇ ਹੀ ਨਸ਼ੇ ਦਾ ਇਹੋ ਜਿਹਾ ਲਾਤਾ, ਚਿੱਟੇ ਚੁੱਟੇ ਦਾ, ਉੱਥੇ ਹੀ ਮੁੱਕ ਗਿਆ।
ਹਾਂ।
ਇੱਕ ਸਿਰਫ 5000 ਸੀ ਉਹਦੇ ਕੋਲੇ, ਜਾਂ ਉਹਦੇ ਚਾਂਦੀ ਦਾ ਕੜਾ ਸੀ, ਜਾਂ ਮੋਬਾਇਲ ਸੀ, ਜਾਂ 6000 ਦੀਆਂ ਉਹਦੀ ਭੈਣ ਐਨਕਾਂ ਲਈ ਸੀ ਬਾਹਰੋਂ ਰੇਬਨ ਦੀਆਂ, ਜਾਂ ਉਹ ਐਨਕਾਂ ਸੀ ਤੇ ਜਾਂ ਹੈੱਡਫੋਨ ਸੀ।
ਹੂੰ ਹੂੰ।
ਬਸ ਆਹ ਚੀਜ਼ਾਂ ਦੇ ਲਾਲਚ ਆ ਕੇ ਉਹਦੇ ਨਾਲ ਦੇ ਮੁੰਡਿਆਂ ਨੇ ਬਸ ਉਹਨੂੰ ਉੱਥੇ ਖਤਮ ਕਰਤਾ।
ਜੇ ਹੁਣ ਬੂਟਾ ਸਿੰਘ ਦੇ ਲਾਲਚ ਦੇ ਵਿੱਚ ਨਾ ਆਉਂਦਾ, ਨਾ ਮੁੰਡਾ ਇੱਥੇ ਆਉਂਦਾ, ਨਾਲੇ ਜ਼ਮੀਨ ਬਚ ਜਾਂਦੀ, ਪੈਸੇ ਬਚ ਜਾਂਦੇ, ਮੁੰਡਾ ਬਚ ਜਾਂਦਾ।
ਨਾ ਆਉਂਦਾ, ਹਾਂ, ਨਾ ਇੱਥੇ ਆਉਂਦਾ, ਹਾਂ, ਨਾ ਜ਼ਮੀਨ ਬਚ ਜਾਂਦੀ, ਹਾਂਜੀ, ਬਚ ਜਾਂਦਾ।
ਉਹ ਬੂਟਾ ਸਿੰਘ ਦੇ ਪਿੱਛੇ ਲੱਗ ਗਿਆ, ਜ਼ਮੀਨ ਵੀ ਗਈ ਹੱਥੋਂ, ਪੈਸੇ ਵੀ ਗਏ ਤੇ ਪੈਸਿਆਂ ਦਾ ਤਾਂ ਸਰ ਜਾਂਦਾ, ਸੋਹਣਾ ਸੁਨੱਖਾ ਮੁੰਡਾ ਆ।
ਪੈਸੇ ਵੀ ਗਏ, ਜਵਾਕ ਵੀ ਗਿਆ, ਮੁੰਡਾ ਸੀ।
ਹੁਣ ਦੇਖ ਲਓ ਤੁਸੀਂ ਪਿੰਡ ਦੇ ਵਿੱਚ ਕੀ ਰਿਕਾਰਡ ਆ ਇਸ ਬੰਦੇ ਦਾ। ਨਾਲ
ਇਹਨੇ ਜਵਾਕ ਬਰਬਾਦ ਮੇਰਾ ਇਹਨੇ।
ਮਾਤਾ ਚੁੱਪ ਹੋ ਜਾ, ਪਾਣੀ ਲਿਆਈ ਯਾਰ,
ਖਾਣੇ ਪਾਣੀ ਲੈ ਕੇ ਪਿਆਉਣਾ। ਬਹਿ
ਦਿਲ ਹੌਲਾ ਨਾ ਕਰ ਮਾਤਾ, ਉਹਦਾ ਚੱਲ ਜਾਇਜ਼ਾ ਹੈਗਾ ਹੈਗਾ।
ਬਹਿ ਜਾਓ।
ਹੁਣ ਤੁਸੀਂ ਆਪ ਦੇਖ ਲਓ, ਆਹ ਰਿਕਾਰਡ ਆ ਬੰਦੇ ਦਾ ਪਿੰਡ ਦੇ ਵਿੱਚ, ਇਸ ਬੰਦੇ ਨੇ ਕੀ ਕੁਛ ਕੀਤਾ। ਹੁਣ ਮੈਂ ਕੋਈ ਆਪਦੇ ਕੋਲੋਂ ਜੋੜ ਕੇ ਤਾਂ ਗੱਲ ਸੁਣਾਉਣ ਨਹੀਂ ਲੱਗਿਆ ਇੱਥੇ, ਮੈਂ ਹੁਣ ਪਿੰਡ ਦੇ ਵਿੱਚ ਬੈਠਾ, ਜੇ ਬੰਦਾ ਸੱਚਾ ਸੀ ਜਦ ਪਿੰਡ ਦੇ ਵਿੱਚ ਆਵੇ ਵੀ ਤੂੰ ਪਾਪੀ ਆ, ਤੂੰ ਦੇਣਾ ਕਿੱਥੇ ਦੇਏਗਾ ਮੈਨੂੰ, ਤੂੰ ਐਂ ਦੱਸ ਦੇ।
ਝੂਠੀਆਂ ਸੌਹਾਂ ਭਾਈ ਇਹ ਖਾ ਜਾਂਦਾ, ਮੀਟ ਇਹ ਖਾਂਦਾ, ਸ਼ਰਾਬ ਇਹ ਪੀਂਦਾ। ਸਾਨੂੰ ਤਾਂ ਇਹਨੇ ਇਹੋ ਜਿਹੇ ਜਾਲ ਦੇ ਵਿੱਚ ਆਦੇ ਚਾਹੇ ਫਸਾਇਆ ਵੀ ਚੱਲ ਐਡਾ ਵੱਡਾ ਤੇ ਦਾੜਾ ਗਾਤਰਾ ਦੇ ਪਾਇਆ, ਸਿਆਣੀਆਂ ਗੱਲਾਂ ਕਰਦਾ।
ਹਾਂ, ਬਸ ਬਸ ਆਪਾਂ ਇਹੀ ਚੀਜ਼ ਦੀ ਤਰਸ ਕਰਦੇ ਆ ਇਹਦੇ ਤੇ ਵੀ ਹੈਂਡੀਕੈਪ ਆ ਆਪਾਂ ਨਹੀਂ।
ਹਾਂ, ਐਂ ਅਸੀਂ ਬਸ ਇਹਨੇ ਉਲਝਾ ਲਿਆ ਸਾਨੂੰ।
ਇੱਕ ਗੱਲ ਪਤਾ ਕੀ ਆ, ਗੁਰਸਿੱਖ ਕਰਕੇ ਹਰੇਕ ਬੰਦਾ ਭਰੋਸਾ ਕਰ ਲੈਂਦਾ ਵੀ ਗੁਰਸਿੱਖ ਬੰਦਾ ਹੈਗਾ, ਚਿੱਟਾ ਦਾੜਾ ਸਿਆਣਾ ਬੰਦਾ ਵੀ ਚੱਲ ਵੀ ਸਹੀ ਹੋਊਗਾ, ਪਰ ਆਏਂ ਨਹੀਂ ਨਾ ਪਤਾ ਵੀ ਇਹ ਲੱਲਰ ਲਾਉਂਦਾ ਫਿਰਦਾ। ਇਹ ਚੀਜ਼ ਵੀ ਦੁਨੀਆ ਦੇ ਸਾਹਮਣੇ ਲੈ ਕੇ ਆਉਣੀ ਬਹੁਤ ਜ਼ਰੂਰੀ ਸੀ। ਕਿੱਲ ਕਿੱਲ ਕੇ ਹਰੇਕ ਦੇ ਬਾਰੇ ਬਕਵਾਸ ਕਰਦਾ ਇਹ ਬੰਦਾ। ਹਜੇ ਵੀ ਮੈਂ ਸਿੱਖ ਕੌਮ ਦੇ ਅੱਗੇ ਬੇਨਤੀ ਕਰਦਾ, ਜਿਹੜੇ ਵੀ ਸ਼ਹੀਦ ਦੀਪ ਸਿੱਧੂ ਨੂੰ ਚਾਹਣ ਵਾਲੇ ਆ, ਸਾਰੀ ਸਿੱਖ ਕੌਮ ਦੇ ਅੱਗੇ ਬੇਨਤੀ ਆ, ਇਹ ਬੰਦਾ ਸਿਰੇ ਦਾ ਠੱਗ ਆ, ਠੀਕ ਹੈ ਨਾ? ਮੇਰੇ ਤੇ ਤੁਹਾਨੂੰ ਯਕੀਨ ਨਹੀਂ ਆ, ਨਾਲ ਮਾਤਾ ਜੀ ਬੈਠੇ ਆ, ਇਹਨਾਂ ਨੇ ਸਾਰੀਆਂ ਗੱਲਾਂ ਦੱਸੀਆਂ। ਪੱਖੋ ਕਲਾਂ ਦਾ ਇਹ ਬੰਦਾ, ਤੇ ਪੱਖੋ ਕਲਾਂ ਦੇ ਨਗਰ ਦੇ ਸਾਹਮਣੇ ਬੇਨਤੀ ਆ ਕਿ ਇਹ ਬੰਦੇ ਨੂੰ ਨੱਥ ਪਾਓ। ਸਾਰੀ ਸਿੱਖ ਕੌਮ ਦੇ ਅੱਗੇ ਬੇਨਤੀ ਆ ਕਿ ਇਹ ਬੰਦੇ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਆ। ਪਿੰਡ ਨੂੰ ਮੈਂ ਬੇਨਤੀ ਤਾਂ ਕਰਦਾ ਕਿ ਇੱਕ ਬੰਦੇ ਦੇ ਨਾਲ ਸਾਰੇ ਪਿੰਡ ਦਾ ਨਾਂ ਬਦਨਾਮ ਹੁੰਦਾ ਭਾਈ, ਸਾਰੇ ਪਿੰਡ ਨੂੰ ਮੂਹਰੇ ਆਉਣਾ ਚਾਹੀਦਾ ਤੇ ਇਹ ਬੰਦੇ ਦੀ ਸੱਚਾਈ ਦੁਨੀਆ ਦੇ ਸਾਹਮਣੇ ਲੈ ਕੇ ਆਉਣੀ ਚਾਹੀਦੀ ਆ। ਤੇ ਸਾਰੀ ਸਿੱਖ ਕੌਮ ਦੇ ਅੱਗੇ ਬੇਨਤੀ ਆ ਕਿ ਇਹ ਬੂਟਾ ਸਿਉਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਆ। ਕੋਈ ਗੱਲ ਨਹੀਂ, ਹਜੇ ਹੋਰ ਬਹੁਤ ਸਬੂਤ ਆ ਮੇਰੇ ਅੱਗੇ, ਤੇ ਜੇ ਨਾ ਟਲਿਆ ਇਹਨੂੰ ਵਾਰਨਿੰਗ ਆ ਕਿ ਮਾਤਾ ਜੀ ਦੇ ਜਿੰਨੇ ਪੈਸੇ ਰਹਿੰਦੇ ਆ ਭਾਈ ਆ ਕੇ ਪਿੰਡ ਦੇ ਵਿੱਚ ਦੇ ਕੇ ਜਾ। ਤੇ ਪਿੰਡ ਦੇ ਸਾਹਮਣੇ ਬੇਨਤੀ ਆ ਕਿ ਸਾਰੇ ਨਗਰ ਦੇ ਵਿੱਚੋਂ ਜਿਨ੍ਹਾਂ ਜਿਨ੍ਹਾਂ ਨੇ ਇਹਨੇ ਠੱਗੀ ਮਾਰੀ ਆ, ਉਹਨਾਂ ਦੇ ਨਾਮ ਨੋਟ ਕਰੋ। ਤੇ ਭਾਈ ਇਹ ਪਿੰਡ ਦੇ ਸਰਪੰਚ ਸਾਹਿਬ ਦਾ ਜਿਹੜਾ ਇਹ ਬਣਦਾਗਾ ਕਿ ਉਹ ਮੂਹਰੇ ਹੋ ਕੇ ਜਿਨ੍ਹਾਂ ਨਾਲ ਇਹਨੇ ਠੱਗੀ ਮਾਰੀ ਆ ਉਹਨਾਂ ਦੇ ਪੈਸੇ ਵਾਪਸ ਕਰਾਉਣ, ਕਿਉਂਕਿ ਤੁਹਾਨੂੰ ਪਤਾ ਪੈਸੇ ਬਹੁਤ ਔਖੇ ਬਣਦੇ ਆ। ਸਾਰਾ ਦਿਨ ਬੰਦਾ ਮਰ ਕੇ 300 ਰੁਪਈਆ ਮਸਾਂ ਕਮਾਉਂਦਾ ਤੇ ਇਹੋ ਜਿਹੇ ਬੰਦੇ ਮਿੰਟਾਂ ਦੇ ਵਿੱਚ ਠੱਗੀ ਮਾਰ ਕੇ ਉਹ ਚਲੇ ਜਾਂਦੇ ਆ, ਠੀਕ ਹੈ ਨਾ? ਇਸ ਕਰਕੇ ਸਾਰੇ ਨਗਰ ਨੂੰ ਮੂਹਰੇ ਆਉਣਾ ਚਾਹੀਦਾਗਾ, ਸਰਪੰਚ ਸਾਹਿਬ ਨੂੰ ਮੂਹਰੇ ਆਉਣਾ ਚਾਹੀਦਾ ਤੇ ਲਿਸਟ ਬਣਾਉਣੀ ਚਾਹੀਦੀ ਆ ਕਿ ਆਹ ਬੰਦਿਆਂ ਨੇ ਠੱਗੀ ਮਾਰੀ ਆ ਤੇ ਉਹਨਾਂ ਦੇ ਪੈਸੇ ਆ ਭਾਈ ਬੂਟਾ ਸਿੰਘ ਤੋਂ ਦਵਾਓ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਜੀ ਕਿੱਦਾਂ ਦੀ ਲੱਗੀ ਬਾਈ Rafftarrai ਦੀ ਵੀਡੀਓ? ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਵਾਇਰਲ ਜ਼ਰੂਰ ਕਰਿਓ ਤੇ ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।